ਬਈ ਠੰਡ ਬਹੁਤ ਹੋਈ ਪਈ ਆ, ਹਨਾ?
ਬਹੁਤ ਜ਼ਿਆਦਾ ਠੰਡ, ਦਸੰਬਰ ਦਾ ਮਹੀਨਾ ਚੱਲਦਾ ਨਾ, ਤਾਂ ਕਰਕੇ ਠੰਡ ਆ।
ਭੈਣੇ, ਕ੍ਰਿਸਮਸ ਨੇੜੇ ਆ ਰਹੀ ਆ।
ਓਏ ਹਾਂ।
ਕ੍ਰਿਸਮਸ ਐਦਾਂ ਕਰਦੇ ਆ, ਇਸ ਵਾਰ ਕ੍ਰਿਸਮਸ ਨਾ ਆਪਾਂ ਕੁੱਲੂ ਮਨਾਲੀ ਮਨਾਉਣ ਚੱਲਦੇ ਆ।
ਲੇਹ ਲਦਾਖ।
ਪਿਛਲੇ ਸਾਲ ਤੋਂ ਵਧੀਆ ਮਨਾਵਾਂਗੇ।
ਲੇਹ, ਹਾਂ, ਚਲੋ ਉੱਥੇ ਚਲੋ।
ਕ੍ਰਿਸਮਸ ਮਨਾਉਣ ਦਾ ਪੂਰਾ
ਪਾਰਟੀ ਕਰਾਂਗੇ, ਇੰਜੋਏ ਕਰਾਂਗੇ।
ਜਦੋਂ ਮੈਂ ਵਲੌਗ ਪਾਏ ਨਾ, ਮੇਰੀਆਂ ਸਹੇਲੀਆਂ ਤਾਂ ਮੱਚ ਜਾਣਗੀਆਂ ਵੀ ਲਦਾਖ ਤੁਰੀ ਫਿਰਦੀ ਆ।
ਉਹ ਭੈਣੇ, ਤੇਰੀਆਂ ਸਹੇਲੀਆਂ ਕੀ, ਫਰੈਂਡ ਤਾਂ ਤੂੰ ਮੇਰੇ ਦੇਖੀਂ, ਕਲੇਜੇ ਫੂਕੂੰ ਕਲੇਜੇ।
ਆ ਭੈਣੇ, ਮੈਂ ਤਾਂ ਆਪ ਰੀਲਾਂ, ਸਟੋਰੀਆਂ, ਵਲੌਗ ਸਾਰਾ ਕੁਝ ਠੋਕੀ ਤੁਰੇ ਆਊ।
ਡਾ ਛੱਡੋ, ਅਸਲ ਤਾਂ ਵਲੌਗ ਰੀਲਾਂ ਮੈਂ ਪਾਊਂ, ਸਾਰੇ ਕਿਤੇ ਕਰਵਾ ਦੇਣਾ ਵੀ ਗਰੇਵਾਲ ਇੱਥੇ ਕੁੱਲੂ ਮਨਾਲੀ ਆਇਆ ਵਾ।
ਚਲੋ ਫਿਰ ਕਰੀਏ ਤਿਆਰੀ।
ਚਲੋ।
ਪੈਕਿੰਗ ਸ਼ੈਕਿੰਗ ਕਰ ਦਈਏ ਫੁੱਲ।
ਬਾਈ, ਚਾਰ ਚਾਰੇ ਪੰਜ ਜਿਹੜੀਆਂ ਛੁੱਟੀਆਂ ਨੇ ਭੈਣੇ, ਆਪਾਂ ਉੱਥੇ ਹੀ ਮਨਾਵਾਂਗੇ।
ਪਰਸੋਂ ਨੂੰ ਜਾ ਰਹੇ ਆ।
ਚਲੋ ਚੱਲੀਏ।
ਚੱਲੀਏ।
ਓਏ, ਆ ਭਾਨਾ ਕਿੱਧਰੋਂ ਤੁਰਿਆ ਆਉਂਦਾ?
ਸਾਡੇ ਵਾਲੇ, ਮੈਂ ਤਾਂ ਜਾਣਾ ਯਾਰ, ਮੇਰੀ ਤਾਂ ਇਹਦੇ ਨਾਲ ਬਣਦੀ ਨਹੀਂ ਹੈਗੀ।
ਕਿਉਂ?
ਤੁਸੀਂ ਖੜੋ ਇੱਥੇ, ਮੈਂ ਜਾਣਾ।
ਜਾ ਫਿਰ, ਅਸੀਂ ਤਾਂ ਹੁਣ ਗੱਲ ਕਰਕੇ ਹੀ ਜਾਵਾਂਗੇ। ਇਹ ਭਾਨਾ ਕਿੱਧਰੋਂ ਤੁਰਿਆ ਆਉਂਦਾ?
ਹੋਰ ਨਾ ਕਿਸੇ।
ਕਿਵੇਂ ਗਰੇਵਾਲਾ?
ਵਧੀਆ ਭਾਨਿਆ, ਵਧੀਆ। ਠੀਕ ਆ, ਠੀਕ ਆ, ਵਧੀਆ।
ਕੀ ਹਾਲ ਚਾਲ ਆ? ਠੀਕ ਠਾਕ ਆ?
ਵਾਹ, ਵਧੀਆ, ਠੀਕ ਆ।
ਹੋਰ ਫੋਟੋ? ਸਤਿ ਸ੍ਰੀ ਅਕਾਲ, ਠੀਕ ਆ?
ਵਧੀਆ, ਠੀਕ ਆ।
ਵਧੀਆ ਵਧੀਆ। ਤੁਹਾਡੇ ਵਾਲਾ ਦੇਖ ਕੇ ਮੈਨੂੰ ਭੱਜ ਜਾਂਦਾ ਉਦੋਂ ਹੀ।
ਹੋਰ ਪਤਾ ਨਹੀਂ ਇਹਦਾ ਕੀ ਆ।
ਉਹ ਪਤਾ ਨਹੀਂ ਕੀ, ਇੱਕ ਦਿਨ ਮੈਂ 100 ਰੁਪਈਆ, ਓਏ 100 ਰੁਪਈਆ ਲੈ ਗਿਆ ਮੈਥੋਂ, ਮੋੜਦਾ ਨਹੀਂ, ਤਾਂ ਦੇਖ ਕੇ ਭੱਜਦਾ। ਹੋਰ ਇਹਦੇ ਨਾਲ ਮੇਰੀ ਕਿਹੜਾ ਕੋਈ ਕੁਹਾੜਾ ਚੱਲਿਆ ਵਾ।
ਠੀਕ ਆ।
ਹਾਂ, ਹੋਰ ਕਾਹਦੀ ਰਾਏ ਕਰੀ ਜਾਂਦੇ ਆ?
ਅਸੀਂ ਰਾਏ ਕਰਦੇ ਸਾਂ, ਤੂੰ ਅੱਜ ਪਰਨਾ ਪੁਰਨਾ ਸਜਾਇਆ, ਅਸੀਂ ਚੱਲੇ ਆਂ ਕ੍ਰਿਸਮਸ ਮਨਾਉਣ।
ਹੈਂ? ਓਏ, ਓਏ ਸ਼ਰਮ ਕਰੋ ਓਏ, ਓਏ ਸ਼ਰਮ ਕਰੋ, ਕ੍ਰਿਸਮਸ ਮਨਾਉਣ ਚੱਲੇ ਆ। ਮੈਂ ਇਹ ਨਹੀਂ ਕਹਿੰਦਾ ਜਾਂ ਸਾਡਾ ਧਰਮ ਇਹ ਨਹੀਂ ਸਿਖਾਉਂਦਾ ਵੀ ਕਿਸੇ ਦੇ ਧਰਮ ਨੂੰ ਮਾੜਾ ਕਹੋ। ਸਾਡੇ ਧਰਮ ਤਾਂ ਇਹ ਕਹਿੰਦਾ ਸਾਰੇ ਧਰਮਾਂ ਦਾ ਸਤਿਕਾਰ ਕਰੋ। ਤੁਸੀਂ ਕ੍ਰਿਸਮਸ ਮਨਾਉਣ ਚੱਲੇ ਹੋ। ਇਹਨਾਂ ਦਿਨਾਂ 'ਚ ਸ੍ਰੀ ਗੁਰੂ ਗੋਬਿੰਦ ਸਾਹਿਬ ਸਾਹਿਬੇ ਕਮਾਲ, ਉਹਨਾਂ ਦਾ ਸਾਰਾ ਪਰਿਵਾਰ ਵਿਛੜ ਗਿਆ ਸੀ, ਸਾਰਾ ਪਰਿਵਾਰ ਵਿਛੜ ਗਿਆ ਸੀ। ਛੋਟੇ ਸਾਹਿਬਜ਼ਾਦੇ, ਉਹਨਾਂ ਨੂੰ ਕੰਧਾਂ ਦੇ ਵਿੱਚ ਚਿਣਤਾ ਸੀ ਜ਼ਾਲਮਾਂ ਨੇ। ਉਹ ਸਾਡਾ ਰੋਣ ਨਿਕਲਦਾ ਜਦੋਂ ਅਸੀਂ ਯਾਦ ਕਰਦੇ ਹਾਂ ਉਸ ਵਕਤ ਕੀ ਬੀਤੀ ਹੋਊ, ਦਾਦੀ ਤੇ ਕੀ ਬੀਤੀ ਹੋਊ, ਜਿਹਦੇ ਛੋਟੇ ਛੋਟੇ ਪੋਤੇ ਚਿਣਤੇ ਸੀ। ਉੱਥੇ ਝਾਤ ਮਾਰ ਕੇ ਦੇਖੋ, ਸਾਨੂੰ ਚੰਗੀਆਂ ਲੱਗਦੀਆਂ ਕ੍ਰਿਸਮਸਾਂ? ਸਾਰਾ ਪਰਿਵਾਰ ਵਿਛੜ ਗਿਆ ਸੀ। ਸਾਨੂੰ ਉੱਥੇ ਪਹਾੜਾਂ 'ਚ ਜਾਣ ਦੀ ਬਜਾਏ ਸਰਹੰਦ ਜਾਣਾ ਚਾਹੀਦਾ, ਉਹਨਾਂ ਨੂੰ ਯਾਦ ਕਰਨਾ ਚਾਹੀਦਾ। ਕਿਵੇਂ ਸਮਝਾਵਾਂ ਤੁਹਾਡੇ ਵਰਗੇ ਲੋਕਾਂ ਨੂੰ, ਕਿਵੇਂ ਸਮਝਾਈਏ? ਸਾਰਾ ਪਰਿਵਾਰ ਵਾਰਤਾ ਸਾਡੇ ਲਈ, ਤਾਂ ਕਿ ਅਸੀਂ ਜੇ ਅੱਜ ਸੌਖੀ ਜ਼ਿੰਦਗੀ ਹੈ ਨਾ ਸਾਡੀ, ਤਾਂ ਉਹਨਾਂ ਕੁਰਬਾਨੀਆਂ ਕਰਕੇ ਆ। ਕਦੇ ਨਾ ਬਹਿ ਕੇ ਸੋਚਿਓ ਕੀ ਬੀਤੀ ਹੋਊ, ਕਿਹੜਾ ਹਫ਼ਤਾ ਹੋਊ ਉਸ ਪਰਿਵਾਰ ਤੇ। ਬਾਬਾ ਅਜੀਤ ਤੇ ਜੁਝਾਰ ਉਹ ਸ਼ਹੀਦੀਆਂ ਪਾ ਗਏ, ਜੋਰਾਵਰ ਤੇ ਫਤਿਹ ਬਾਬਾ ਉਹ ਸ਼ਹੀਦੀਆਂ ਪਾ ਗਏ। ਸਾਨੂੰ ਕਿਵੇਂ ਚੰਗਾ ਲੱਗ ਜੂ, ਸਾਨੂੰ ਕਿਵੇਂ ਚੰਗਾ ਲੱਗ ਜੂ ਵੀ ਅਸੀਂ ਇਹਨਾਂ ਦਿਨਾਂ 'ਚ ਕ੍ਰਿਸਮਸ ਮਨਾਉਂਦੇ ਫਿਰੀਏ?
ਜਿਨ੍ਹਾਂ ਦਾ ਧਰਮ ਆ ਉਹ ਮਨਾਉਣ, ਉਹ ਕਰਨ, ਪਰ ਅਸੀਂ ਆਪ ਦਾ ਪਿਛੋਕੜ ਨਾ ਭੁੱਲੀਏ, ਜਿਨ੍ਹਾਂ ਨੇ ਸਾਡੇ ਲਈ ਕੁਰਬਾਨੀਆਂ ਦਿੱਤੀਆਂ, ਸਾਰਾ ਪਰਿਵਾਰ ਵਾਰਤਾ। ਸੋਚ ਕੇ ਦੇਖੋ ਕਿਵੇਂ ਦਾਦੀ ਨੇ ਪੋਤਿਆਂ ਨੂੰ ਤੋਰਿਆ ਹੋਊ, ਉਸ ਵੇਲੇ ਦਾ ਮੰਜ਼ਰ ਕੀ ਹੋਊ। ਅੱਜ ਕੱਲ੍ਹ ਮੈਂ ਨਹੀਂ ਕਹਿੰਦਾ ਕਿ ਹਰ ਇੱਕ ਨੂੰ ਪੁੱਤ ਪਿਆਰੇ ਆ, ਹਰ ਇੱਕ ਮਾਂ ਨੂੰ, ਹਰ ਇੱਕ ਪਿਓ ਨੂੰ ਫਿਕਰ ਹੁੰਦਾ ਮੇਰੇ ਪੁੱਤ ਨੂੰ ਤੱਤੀ ਵਾ ਨਾ ਲੱਗ ਜੇ। ਉਹਨੇ ਸਾਡੀ ਖਾਤਰ ਸਾਰਾ ਸਰਬੰਸ ਵਾਰਤਾ, ਆਪਦੀ ਕੌਮ ਦੀ ਖਾਤਰ ਕੀ ਕੀ ਨਹੀਂ ਕਰਿਆ, ਤੇ ਅਸੀਂ ਜਾਂਦੇ ਹਾਂ ਪਹਾੜਾਂ 'ਚ ਕ੍ਰਿਸਮਸ ਮਨਾਉਣ। ਸਾਨੂੰ ਕਿਵੇਂ ਚੰਗੀਆਂ ਲੱਗਦੀਆਂ ਕ੍ਰਿਸਮਸਾਂ? ਮੈਂ ਤਾਂ ਇਹਨਾਂ ਦਿਨਾਂ ਦੇ ਵਿੱਚ ਥੱਲੇ ਪੈਂਦੇ ਆ, ਅਸੀਂ ਥੱਲੇ ਪੈਂਦੇ ਆ। ਅਸੀਂ ਇੰਨਾ ਕੁ ਤਾਂ ਕਰ ਹੀ ਸਕਦੇ ਆ ਨਾ, ਅਸੀਂ ਇੰਨਾ ਕੁ ਤਾਂ ਕਰ ਹੀ ਸਕਦੇ ਆ, ਸਰਹੰਦ ਜਾ ਕੇ ਉਹਨਾਂ ਨੂੰ ਯਾਦ ਕਰਕੇ ਆਈਏ, ਉੱਥੇ ਪ੍ਰਮਾਤਮਾ ਦਾ ਨਾਂ ਲਈਏ। ਸਾਨੂੰ ਚੰਗੀਆਂ ਲੱਗਣਗੀਆਂ ਕ੍ਰਿਸਮਸਾਂ? ਦੁਰ ਫਿੱਟੇ ਮੂੰਹ ਹੈ। ਮੈਂ ਫੇਰ ਉਸੇ ਗੱਲ ਤੇ ਆਉਣਾ ਵੀ ਕੋਈ ਧਰਮ ਕਿਸੇ ਦਾ ਮਾੜਾ ਨਹੀਂ, ਪਰ ਸਾਡੇ ਨਾਲ ਕੀ ਹੋਇਆ ਅਸੀਂ ਇਹ ਨਾ ਭੁੱਲੀਏ। ਅਸੀਂ ਆਪਦੇ ਬੱਚਿਆਂ ਨੂੰ ਸਰਹੰਦ ਲੈ ਕੇ ਜਾਈਏ, ਸਾਡੇ ਬੱਚਿਆਂ ਨੂੰ ਸਾਡਾ ਇਤਿਹਾਸ ਦੱਸੀਏ, ਸਾਡੇ ਲਈ ਸਾਡੇ ਗੁਰੂਆਂ ਨੇ ਕਿੰਨੀਆਂ ਕੁਰਬਾਨੀਆਂ ਦਿੱਤੀਆਂ, ਕਿੰਨੀਆਂ ਔਕੜਾਂ ਝੱਲੀਆਂ। ਜੇ ਕੁਰਬਾਨੀਆਂ ਦਿੱਤੀਆਂ ਨਾ ਦਸਮ ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬੇ ਕਮਾਲ, ਤਾਂ ਅੱਜ ਅਸੀਂ ਸੌਖੀ ਰੋਟੀ ਖਾਂਦੇ ਹਾਂ। ਸਾਨੂੰ ਮਾਣ ਹੋਣਾ ਚਾਹੀਦਾ ਸਾਡੇ ਗੁਰੂਆਂ ਤੇ। ਸਾਡੇ ਗੁਰੂ ਦੱਸ ਕੇ ਗਏ ਆ ਜਾਤ ਪਾਤ ਕੋਈ ਨਹੀਂ, ਪਰ ਅਸੀਂ ਲੋਕ ਫਿਰ ਵੀ ਜਾਤਾਂ ਪਾਤਾਂ 'ਚ ਫਸੇ ਆ। ਅਸੀਂ ਲੋਕ ਫਿਰ ਵੀ ਇਹਨਾਂ ਵਹਿਮਾਂ ਭਰਮਾਂ 'ਚੋਂ ਨਹੀਂ ਨਿਕਲਦੇ। ਸਾਡੇ ਗੁਰੂਆਂ ਨੇ ਤਾਂ ਇੱਕੋ ਹੀ ਗੱਲ ਦੱਸੀ ਹੈ ਵੀ ਕਿਰਤ ਕਰੋ ਤੇ ਵੰਡ ਛਕੋ, ਪਰ ਸਾਡੇ ਸਮਝ ਹੀ ਨਹੀਂ ਆਉਂਦੀ। ਅਸੀਂ ਇਹਨਾਂ ਗੱਲਾਂ ਤੋਂ ਹੋਰ ਹੀ ਪਾਸਿਆਂ ਨੂੰ ਤੁਰ ਪਏ ਆ। ਕ੍ਰਿਸਮਸ ਮਨਾਓ, ਕ੍ਰਿਸਮਸ ਮਨਾ ਲਓ। ਉਹ ਤੁਸੀਂ ਬੱਚਿਆਂ ਨੂੰ ਨਾਲ ਲਿਜਾ ਕੇ ਸਰਹੰਦ ਦੱਸੋ ਛੋਟੇ ਸਾਹਿਬਜ਼ਾਦਿਆਂ ਦੀਆਂ ਕੁਰਬਾਨੀਆਂ, ਬਾਬਾ ਜੋਰਾਵਰ ਤੇ ਬਾਬਾ ਫਤਿਹ, ਅਜੀਤ ਤੇ ਝੁਝਾਰ। ਸ਼ਰਮ ਆਉਂਦੀ ਹੈ ਜਦੋਂ ਤੁਸੀਂ ਕਹਿੰਦੇ ਅਸੀਂ ਜੀ ਕ੍ਰਿਸਮਸ ਮਨਾਉਣ ਚੱਲੇ ਆ, ਅਸੀਂ ਜੀ ਰੋਹਤਾਂਗ ਜਾਵਾਂਗੇ, ਅਸੀਂ ਜੀ ਕੁੱਲੂ ਮਨਾਲੀ ਜਾਵਾਂਗੇ। ਓਏ ਹੋਰ ਦਿਨ ਜਾ ਆਓ, ਜ਼ਰੂਰੀ ਥੋੜ੍ਹੀ ਆ ਇਹਨਾਂ ਦਿਨਾਂ 'ਚ ਹੀ ਜਾਣਾ। ਉਹ ਤੁਸੀਂ ਬੱਚਿਆਂ ਨੂੰ ਨਾਲ ਲੈ ਕੇ ਜਾਓ ਸਰਹੰਦ, ਉਹਨਾਂ ਨੂੰ ਦੱਸੋ ਕਿਵੇਂ ਛੋਟੀਆਂ ਛੋਟੀਆਂ ਜਿੰਦਾਂ ਨੇ ਕੁਰਬਾਨੀਆਂ ਦੇਤੀਆਂ ਸਾਡੀ ਕੌਮ ਲਈ, ਸਾਰਾ ਪਰਿਵਾਰ ਵਿਛੜ ਗਿਆ। ਓਏ ਉਹਨਾਂ ਨੂੰ ਲਿਆ ਕੇ ਦਿਖਾਓ, ਦਿਖਾਓ ਸਰਹੰਦ ਦੇ ਵਿੱਚ ਉਹ ਦੀਵਾਰ ਦਿਖਾ ਕੇ ਲਿਆਓ ਜਿਹੜੀਆਂ ਨੀਹਾਂ 'ਚ ਚਿਣੇ ਸੀ। ਬਾਕੀ ਤੁਸੀਂ ਕਿਸੇ ਮੁਲਕ 'ਚ ਰਹਿੰਦੇ ਆ, ਤੁਸੀਂ ਹਰ ਇੱਕ ਧਰਮ ਦਾ ਸਤਿਕਾਰ ਕਰੋ, ਪਰ ਆਪਣਾ ਨਾ ਭੁੱਲੋ, ਆਪਣਾ ਨਾ ਭੁੱਲੋ, ਆਪਣਾ ਵੀ ਯਾਦ ਰੱਖੋ। ਚਾਹੇ ਤੁਸੀਂ ਕਿਸੇ ਕੰਟਰੀ 'ਚ, ਕਿਸੇ ਮੁਲਕ 'ਚ ਰਹਿੰਦੇ ਹੋ, ਚਾਹੇ ਤੁਸੀਂ ਆਪਦੇ ਦੇਸ਼ 'ਚ ਆ, ਹਰ ਇੱਕ ਭਾਸ਼ਾ ਪੜ੍ਹੋ, ਪਰ ਆਪਦੀ ਪੰਜਾਬੀ ਨਾ ਭੁੱਲੋ। ਆਪਦੇ ਬੱਚਿਆਂ ਨੂੰ ਪੰਜਾਬੀ ਸਿਖਾਓ। ਜੇ ਕੋਈ ਤੁਹਾਡੇ ਬਾਹਰ ਹੈ, ਕੋਈ ਸਕੂਲ ਹੈ, ਕੋਈ ਕਾਲਜ ਹੈ, ਤੁਹਾਨੂੰ ਪਤਾ ਹੈ ਵੀ ਉੱਥੇ ਨਹੀਂ ਪੰਜਾਬੀ, ਤੁਸੀਂ ਆਪ ਪੜ੍ਹਾ ਲਓ। ਕਮ ਸੇ ਕਮ ਊੜਾ ਆੜਾ ਤਾਂ ਆਉਣਾ ਚਾਹੀਦਾ। ਜਿਹੜੀ ਕੌਮ ਆਪਦੀ ਮਾਂ ਬੋਲੀ ਨੂੰ ਟੁੱਟ ਗਈ ਤੇ ਸਮਝ ਲਓ ਉਹ ਖਤਮ ਹੈ, ਉਹ ਸਮਝ ਲਓ ਖਤਮ ਹੈ।
ਗੱਲ ਬਾਈ ਭਾਨੇ ਤੇਰੀ ਬਿਲਕੁਲ ਸਹੀ ਆ। ਜਿਹੜੀ ਕੌਮ ਆਪਣਾ ਇਤਿਹਾਸ ਭੁੱਲ ਜੇ, ਉਹ ਕੌਮ ਬਹੁਤ ਜਲਦੀ ਅਲੋਪ ਹੋ ਜਾਂਦੀ ਆ। ਅਸੀਂ ਵੀ ਮਾਫੀ ਮੰਗਦੇ ਆ ਇਹ ਗੱਲ ਦੀ ਕਿ ਅਸੀਂ ਹੁਣ ਕਿਤੇ ਹੋਰ ਨਹੀਂ ਜਾਂਦੇ, ਅਸੀਂ ਸਿੱਧਾ ਸਰਹੰਦ ਜਾਵਾਂਗੇ ਤੇ ਉੱਥੇ ਸੇਵਾ
ਬਿਲਕੁਲ, ਉੱਥੇ ਸੇਵਾ ਕਰਕੇ ਆਓ,
ਸੇਵਾ ਕਰਕੇ ਆਵਾਂਗੇ।
ਕਰਾਂਗੇ।
ਸੇਵਾ ਕਰਕੇ ਆਓ।
ਹਾਂ,
ਨਾਲੇ ਇਹ ਬਦਲੋ, ਪੰਜਾਬੀ ਪਹਿਰਾਵਾ, ਸਿਰ ਤੇ ਚੁੰਨੀ ਤੇ ਪੰਜਾਬੀ ਜਿਹੜਾ ਸਾਡਾ ਕਲਚਰ ਆ ਉਹ ਪਾ ਕੇ ਜਾਣਾ। ਉੱਥੇ ਸਿਰ ਤੇ ਟੋਪੀਆਂ ਲੈ ਕੇ ਨਹੀਂ ਜਾਣੀਆਂ। ਪੰਜਾਬੀ ਪਹਿਰਾਵੇ 'ਚ ਚਲੋ, ਨਾਲ ਮੈਂ ਤੁਹਾਡੇ ਚੱਲਦਾ।
ਚਲੋ
ਵਾਹਿਗੁਰੂ ਸੱਚੇ ਪਾਤਸ਼ਾਹ ਸਭ ਤੇ ਮਿਹਰਾਂ ਭਰਿਆ ਹੱਥ ਰੱਖੀ ਦਾਤਿਆ। ਆ ਜਾਓ, ਅੱਜ ਹੀ ਚੱਲਦੇ ਆ।
ਚਲੋ।